ਦੱਸਦੇ ਹਨ ਕਿ ਪ੍ਰਮਾਤਮਾ ਪਾਸੋਂ ਇਹੋ ਜੀ ਦਾਤ ਮੰਗ। ਕਿਹੜੀ ਦਾਤ ਮੰਗਣੀ ਹੈ? ਕਿ ਮੈਨੂੰ ਸੰਤ ਜਨਾਂ ਦੀ, ਗੁਰਮੁਖ ਜਨਾਂ ਦੀ ਟਹਿਲ ਕਰਨ ਦਾ ਮੌਕਾ ਮਿਲਿਆ ਰਵੇ ਤੇ ਮੈਨੂੰ ਗੁਰੂ ਜੀ ਦਾ ਸਾਥ ਮਿਲਿਆ ਰਹੇ ਅਤੇ ਹਰੀ ਨਾਮ ਜਪ ਕੇ ਮੈਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਸਕਾਂ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਵੀ ਕੀ ਮੰਗਣਾ ਗੁਰੂ ਜੀ ਤੋਂ? ਹਰੀ ਦਾ ਜਸ ਮੰਗਣਾ ਹੈ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਮੰਗਣਾ ਇਹ ਹੈ, ਤਿਆਗਣਾ ਤਿਆਗਣ ਨੀਕਾ। ਤਿਆਗਣਾ ਕੀ ਹੈ? ਕਾਮ, ਕ੍ਰੋਧ, ਲੋਭ, ਮੋਹ ਤਿਆਗਣਾ। ਜਾਗਣਾ ਜਾਗਣ ਨੀਕਾ। ਜਾਗਣਾ ਕਾਹਦੇ ਵਿੱਚ ਹੈ? ਹਰ ਕੀਰਤਨ ਮੈਂ ਜਾਗਣਾ। ਜੇ ਜਾਗਣਾ ਹੈ ਤਾਂ ਉਹਦੀ ਕੀਰਤੀ ਵਿੱਚ ਜਾਗ, ਉਹਦੇ ਕੀਰਤਨ ਵਿੱਚ ਜਾਗ। ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਇਹ ਦਾਤ ਮੰਗਿਆ ਕਰ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ, ਪੂਜਾ ਚਰਨਾ ਠਾਕੁਰ ਸ਼ਰਨਾ। ਇਹ ਮੰਗ ਮੰਗਿਆ ਕਰ ਕਿ ਮੈਂ ਪ੍ਰਭੂ ਚਰਨਾਂ ਦੀ ਭਗਤੀ ਕਰਦਾ ਰਵਾਂ ਤੇ ਪ੍ਰਭੂ ਦੀ ਸ਼ਰਨ ਵਿੱਚ ਪਿਆ ਰਹਾਂ। ਸੋਈ ਕੁਸਲ ਜੋ ਪ੍ਰਭ ਜੀਉ ਕਰਨਾ। ਜੋ ਕੁਝ ਪ੍ਰਮਾਤਮਾ ਕਰਦਾ ਹੈ ਮੈਂ ਉਸੇ ਨੂੰ ਸੁਖ ਕਰਕੇ ਮੰਨਾਂ, ਮੈਂ ਉਸੇ ਨੂੰ ਆਪਣਾ ਸੁੱਖ ਸਮਝਾਂ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਕਿ ਜੋ ਸਤਿਗੁਰੂ ਜੀ ਕਹਿੰਦੇ ਆ ਉਹਨੂੰ ਭਲਾ ਕਰਕੇ ਮੰਨਣਾ ਹੈ। ਸੋਈ ਕੁਸਲ ਜੋ ਪ੍ਰਭ ਜੀਉ ਕਰਨਾ, ਸਫਲ ਹੋਤ ਏ ਦੁਰਲਭ ਦੇਹੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੀ ਵੇਖੋ, ਉਸ ਮਨੁੱਖ ਦਾ ਇਹ ਦੁਰਲੱਭ ਮਨੁੱਖਾ ਜਨਮ ਸਫਲ ਹੋ ਜਾਂਦਾ ਹੈ ਜਿਹੜਾ ਇਹ ਚੀਜ਼ਾਂ ਮੰਗਦਾ ਹੈ, ਨਾਮ ਮੰਗਦਾ ਹੈ, ਸੇਵਾ ਮੰਗਦਾ ਹੈ, ਸਿਮਰਨ ਮੰਗਦਾ ਹੈ, ਇਹ ਦਾਤ ਮੰਗਦਾ ਹੈ। ਜਦੋਂ ਨਾਮ ਮੰਗ ਲਿਆ ਸਭ ਕੁਝ ਵਿੱਚ ਹੀ ਆ ਜਾਂਦਾ ਹੈ। ਦਰਖਤ ਮੰਗ ਲਿਆ ਤੇ ਛਾਂ ਆਪੇ ਆ ਜਾਂਦੀ ਹੈ। ਇਸੇ ਤਰ੍ਹਾਂ ਨਾਮ ਵਿੱਚ ਹੀ ਸਭ ਕੁਝ ਸਮਾਇਆ ਹੋਇਆ ਹੈ। ਸਫਲ ਹੋਤ ਇਹ ਦੁਰਲੱਭ ਦੇਹੀ। ਦੁਰਲੱਭ ਕਿਹਨੂੰ ਕਹਿੰਦੇ ਆ? ਜਿਹੜੀ ਚੀਜ਼ ਬੜੀ ਮੁਸ਼ਕਲ ਨਾਲ ਲੱਭੇ, ਬੜੀ ਦੂਰੋਂ ਲੱਭੇ। ਇਸੇ ਤਰ੍ਹਾਂ ਮਨੁੱਖਾ ਜਨਮ ਹੈ ਜਿਹੜਾ, ਇਹ ਬਹੁਤ ਮੁਸ਼ਕਲ ਨਾਲ ਲੱਭਿਆ ਹੈ, ਦੁਰਲੱਭ ਦੇਹੀ। ਤੇ ਇਹ ਮਨੁੱਖਾ ਜਨਮ ਜਿਹੜਾ ਮਿਲਿਆ ਹੈ, ਫਿਰ ਇਹਨਾਂ ਦਾਤਾਂ ਨਾਲ ਇਹ ਸਫਲ ਹੋ ਜਾਂਦਾ ਹੈ। ਜਾ ਕੋ ਸਤਿਗੁਰ ਮਇਆ ਕਰੇਹੀ, ਜਿਸ ਉੱਤੇ ਗੁਰੂ ਜੀ ਕਿਰਪਾ ਕਰਦੇ ਹਨ, ਮਿਹਰ ਕਰਦੇ ਹਨ। ਜਾ ਕੋ ਸਤਿਗੁਰ ਮਇਆ ਕਰੇਹੀ, ਉਹ ਮਨੁੱਖ ਪਰਮਾਤਮਾ ਪਾਸੋਂ ਸਤ ਸੰਗਤ ਦਾ ਮਿਲਾਪ ਅਤੇ ਹਰੀ ਨਾਮ ਦਾ ਸਿਮਰਨ ਹੀ ਮੰਗਦਾ ਹੈ। ਜਾ ਕੋ ਸਤਿਗੁਰ ਮਇਆ ਕਰੇਹੀ, ਜਿਨ੍ਹਾਂ ਤੇ ਮਿਹਰ ਦਇਆ ਸਤਿਗੁਰੂ ਜੀ ਕਰਦੇ ਹਨ। ਅਗਿਆਨ ਭਰਮ ਬਿਨਸੈ ਦੁਖ ਡੇਰਾ। ਪਾਤਸ਼ਾਹ ਕਹਿੰਦੇ ਉਸ ਮਨੁੱਖ ਦੇ ਅੰਦਰ ਆਤਮਿਕ ਜੀਵਨ ਵੱਲੋਂ ਬੇਸਮਝੀ ਹੈ ਜਿਹੜੀ ਦੂਰ ਹੋ ਜਾਂਦੀ ਹੈ। ਸਿਰਫ ਬੇਸਮਝੀ ਦੇ ਕਾਰਨ ਮਨੁੱਖ ਨਾਮ ਨਾਲੋਂ ਟੁੱਟਿਆ ਰਹਿੰਦਾ ਹੈ ਤੇ ਇਹ ਭਟਕਣਾ ਖਤਮ ਹੋ ਜਾਂਦੀ ਹੈ ਤੇ ਸਾਰੇ ਦੁੱਖਾਂ ਦਾ ਡੇਰਾ ਜਿਹੜਾ ਉੱਠ ਜਾਂਦਾ ਹੈ। ਦੁੱਖ ਰੋਗ ਕਾ ਡੇਰਾ ਭੰਨਾ, ਫਿਰ ਉਹ ਡੇਰਾ ਜਿਹੜਾ ਉਹ ਦੁੱਖ ਰੋਗ ਵਾਲਾ ਸਤਿਗੁਰੂ ਜੀ ਕਹਿੰਦੇ ਉਹ ਢਹਿ ਜਾਂਦਾ ਹੈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਫਿਰ ਦੁੱਖ ਦਾ ਰੋਗ ਦਾ ਡੇਰਾ ਜਿਹੜਾ ਉਹ ਢਹਿ ਜਾਂਦਾ ਹੈ। ਅਗਿਆਨ ਭਰਮ ਬਿਨਸੈ ਦੁੱਖ ਡੇਰਾ ਬਿਨਸ ਜਾਂਦਾ ਹੈ। ਜਾ ਕੈ ਹਿਰਦੈ ਵਸੇ ਗੁਰ ਪੈਰਾ, ਗੁਰ ਪੈਰਾ ਵੀ ਜਿਹਦੇ ਹਿਰਦੇ ਵਿੱਚ ਗੁਰੂ ਜੀ ਦੇ ਚਰਨ ਵਸਦੇ ਹਨ, ਭਾਵ ਗੁਰੂ ਜੀ ਦਾ ਗਿਆਨ ਜਿਨ੍ਹਾਂ ਦੇ ਅੰਦਰ ਵਸਦਾ ਹੈ। ਜਾ ਕੈ ਹਿਰਦੈ ਵਸਹਿ ਗੁਰ ਪੈਰਾ, ਸਾਧ ਸੰਗ ਰੰਗ ਪ੍ਰਭ ਧਿਆਇਆ। ਜਿਸ ਮਨੁੱਖ ਨੇ ਗੁਰੂ ਜੀ ਦੀ ਸੰਗਤ ਵਿੱਚ ਟਿਕ ਕੇ ਪ੍ਰੇਮ ਨਾਲ ਪਰਮਾਤਮਾ ਜੀ ਦਾ ਸਿਮਰਨ ਕੀਤਾ, ਬੰਦਗੀ ਕੀਤੀ, ਕਹੋ ਨਾਨਕ ਤਿਨ ਪੂਰਾ ਪਾਇਆ। ਸਤਿਗੁਰੂ ਜੀ ਕਹਿੰਦੇ ਉਹਨੇ ਉਸ ਪੂਰਨ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਪਏ ਠਾਕੁਰ ਸਿਉ, ਆਪਣ ਲੀਏ ਮਲਾਈ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ ਕਿ ਪ੍ਰਮਾਤਮਾ ਦੀ ਭਗਤੀ ਭਗਤ ਜਨਾਂ ਪਾਸੋਂ ਹੀ ਹੋ ਸਕਦੀ ਹੈ। ਤਨ ਮਨ ਗਲਤ, ਗਲਤ ਕਹਿੰਦੇ ਆ ਗੁਲਤਾਨ ਨੂੰ, ਗੁਲਤਾਨ ਹੋ ਜਾਣਾ, ਉਹਦੇ ਵਿੱਚ ਮਸਤ ਹੋ ਜਾਣਾ। ਤਨ ਮਨ ਗਲਤ ਭਏ ਠਾਕੁਰ ਸਿਉ ਆਪਣ ਲੀਏ ਮਲਾਈ। ਉਹਨਾਂ ਦੇ ਤਨ, ਉਹਨਾਂ ਦੇ ਮਨ ਪ੍ਰਮਾਤਮਾ ਦੀ ਯਾਦ ਯਾਦ ਵਿੱਚ ਮਸਤ ਹੋ ਜਾਂਦੇ ਹਨ ਤੇ ਉਹਨਾਂ ਨੂੰ ਪ੍ਰਭੂ ਫਿਰ ਆਪਣੇ ਨਾਲ ਮਿਲਾ ਲੈਂਦਾ ਹੈ। ਗਾਵਣ ਹਾਰੀ ਗਾਵੈ ਗੀਤ ਤੇ ਉਦਰੇ ਬਸੇ ਜੇ ਚੀਤ। ਇਸ ਤਰ੍ਹਾਂ ਲੋਕ ਰਵਾਜੀ ਤੌਰ ਤੇ ਹੀ ਸਿਫਤ ਦੇ ਗੀਤ ਗਾਉਂਦੇ ਹਨ ਤੇ ਉਦਰੇ ਬਸੇ ਜੈ ਚੀਤ, ਪਰ ਸੰਸਾਰ ਸਮੁੰਦਰ ਤੋਂ ਪਾਰ ਉਹੀ ਲੰਘਦੇ ਆ ਜੋ ਹਿਰਦੇ ਕਰਕੇ ਜਪਦੇ ਹਨ, ਜੋ ਅੰਦਰ ਕਰਕੇ ਜਪਦੇ ਹਨ। ਜਿਨ੍ਹਾਂ ਦੇ ਹਿਰਦੇ ਵਿੱਚ ਉਹ ਗੁਰੂ ਜੀ ਦੀ ਸਿਫਤ ਸਲਾਹ ਤੇ ਗੁਣ ਵਸਦੇ ਹਨ। ਗਾਵਣ ਹਾਰੀ ਗਾਵੈ ਗੀਤ ਤੇ ਉਦਰੈ ਬਸੈ ਜਿਹ ਚੀਤ। ਪੇਖੇ ਬਿੰਜਨ ਪਾਰੋਸਨ ਹਾਰੈ। ਹੋਰਨਾਂ ਅੱਗੇ ਖਾਣੇ ਧਰਨ ਵਾਲੇ ਨੇ ਤਾਂ ਸਦਾ ਹੀ ਸਵਾਦਲੇ ਖਾਣੇ ਵੇਖੇ ਹਨ। ਪੇਖੇ ਬਿੰਜਨ ਪਰੋਸਨ ਹਾਰੈ। ਜੇ ਭੋਜਨ ਕੀਨੋ ਤ੍ਰਿਤ, ਪਰ ਰਜਦੇ ਉਹੀ ਹਨ ਜਿਨ੍ਹਾਂ ਨੇ ਖਾਣੇ ਖਾਧੇ। ਹੁਣ ਦੇਖਣ ਵਾਲਾ ਥੋੜੀ ਖਾਣੇ ਨਾਲ ਰਜਦਾ। ਤੇ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਡਿੱਠਿਆ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਦੇਖਣ ਨਾਲ ਵੀ ਮੁਕਤ ਨਹੀਂ ਹੋਇਆ ਜਾਣਾ ਜਿੰਨਾ ਚਿਰ ਮਨੁੱਖ ਸ਼ਬਦ ਦੀ ਵਿਚਾਰ ਨਾਲ ਨਹੀਂ ਜੁੜਦਾ। ਡਿੱਠਿਆ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਦੀ ਵਿਚਾਰ ਨਾਲ ਨਹੀਂ ਜੁੜਦਾ। ਜਿਵੇਂ ਕੜਛੀਆਂ ਫਿਰਨ ਸੁਆਉ ਨਾ ਜਾਣ ਸੁੰਝੀਆਂ। ਜਿਵੇਂ ਕੜਛੀ ਹੁਣ ਦਿਨ ਰਾਤ ਸਬਜ਼ੀ ਵਿੱਚ ਘੁੰਮਦੀ ਰਹਿੰਦੀ ਆ, ਪਰ ਉਹਨੂੰ ਕੀ ਪਤਾ ਸਵਾਦ ਦਾ ਵੀ ਸਬਜ਼ੀ ਦਾ ਸਵਾਦ ਕੀ ਹੈ, ਸਬਜ਼ੀ ਦਾ ਟੇਸਟ ਕੀ ਹੈ। ਕੜਛੀਆਂ ਫਿਰਨ ਸੁਆਉ ਨਾ ਜਾਣ ਸੁੰਝੀਆਂ। ਇਸੇ ਤਰ੍ਹਾਂ ਅਸੀਂ ਘੁੰਮਦੇ ਰਹੇ, ਆਉਂਦੇ ਰਹੇ, ਜਾਂਦੇ ਰਹੇ, ਉਹ ਕੜਛੀ ਵਾਲਾ ਕੰਮ ਹੋ ਜਾਂਦਾ। ਆਉਂਦੇ ਰਹੇ, ਘੁੰਮਦੇ ਰਹੇ, ਪਰ ਪਤਾ ਉਹਦਾ ਰਸ, ਉਹਦਾ ਸਵਾਦ ਤਾਂ ਚੱਖ ਹੀ ਨਹੀਂ ਸਕੇ। ਕਿਉਂਕਿ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਪੂਜਦੇ ਅਸੀਂ ਸਾਰੇ ਆ, ਮੱਥਾ ਟੇਕਣ ਆਉਨੇ ਆ ਤੇ ਗੁਰੂ ਜੀ ਦਾ ਬਹੁਤ ਅਦਬ ਵੀ ਕਰਦੇ ਆ, ਸਤਿਕਾਰ ਵੀ ਕਰਦੇ ਆ, ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਕੇਵਲ ਪੂਜਾ ਬਣ ਕੇ ਰਹਿ ਜਾਏਗੀ ਜੇ ਸ਼ਬਦ ਨਾਲ ਨਾ ਜੁੜਿਆ। ਸੇਵਕ ਸਿੱਖ ਪੂਜਣ ਸਭ ਆਵੈ, ਪੂਜਣ ਤੇ ਸਾਰੇ ਹੀ ਆਉਂਦੇ ਆ। ਸਭ ਗਾਵੈ ਹਰ ਹਰ ਊਤਮ ਬਾਣੀ, ਗਾਉਂਦੇ ਬੜੇ ਆ, ਪਰ ਗਾਇਆ ਸੁਣਿਆ ਕਿਹਦਾ ਪ੍ਰਵਾਨ ਹੁੰਦਾ? ਜਿਨ੍ਹਾਂ ਨੇ ਗੁਰੂ ਜੀ ਦੇ ਬਚਨ ਨੂੰ ਮੰਨਿਆ, ਗੁਰੂ ਜੀ ਦੇ ਬਚਨ ਨੂੰ ਧਾਰਨ ਕੀਤਾ ਤੇ ਉਧਰੇ ਬਸੇ ਜੇ ਚੀਤ। ਇਸੇ ਤਰ੍ਹਾਂ ਇੱਥੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਆ ਕਿ ਪੇਖੇ ਬਿੰਜਨ ਪਰੋਸਣ ਹਾਰੈ, ਕਿ ਜੇ ਹੋਰ ਨਾ ਅੱਗੇ ਪਰੋਸ ਪਰੋਸ ਕੇ ਰੱਖੀ ਜਾਈਏ ਸਵਾਦ ਲਈ ਖਾਣੇ, ਆਪ ਨੂੰ ਕੋਈ ਸਵਾਦ ਨਹੀਂ ਆਉਂਦਾ। ਜੇ ਭੋਜਨ ਕੀਨੋ ਤ੍ਰਿਪਤਾਰੇ, ਪਰ ਰੱਜੂਗਾ ਤਾਂ ਉਹੀ ਨਾ ਜਿਹੜਾ ਭੋਜਨ ਖਾਊਗਾ। ਅਨਕ ਸਵਾਂਗ ਕਾਛੇ ਪੇਖਤਾਰੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸਵਾਂਗੀ ਮਨੁੱਖ ਮਾਇਆ ਦੀ ਖਾਤਰ ਅਨੇਕਾਂ ਮਨ ਵਾਂਛਤ ਸੁਆਂਗ ਧਾਰਨ ਕਰਦਾ ਹੈ, ਅਨੇਕਾਂ ਸੁਆਂਗ ਬਣਾਉਂਦਾ ਹੈ। ਜੈਸੋ ਸਾ ਤੈਸੋ ਦ੍ਰਿਸ਼ਟਾਰੀ, ਪਰ ਜਿਹੋ ਜਿਹਾ ਉਹ ਅਸਲ ਵਿੱਚ ਹੈ ਉਹੋ ਜਿਹਾ ਹੀ ਉਹਨਾਂ ਨੂੰ ਦਿਸਦਾ ਹੈ ਜਿਹੜੇ ਉਸ ਨੂੰ ਜਾਣਦੇ ਹਨ। ਕਰਨ ਕਰਾਵਣ ਸਗਲ ਜੰਜਾਰ, ਨਾਨਕ ਦਾਸ ਸੱਚ ਕਰਨੀ ਸਾਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਹਰੀ ਨਾਮ ਸਿਮਰਨ ਤੋਂ ਬਿਨਾ ਹੋਰ ਹੋਰ ਗੱਲਾਂ ਆਖਣੀਆਂ ਅਖਵਾਣੀਆਂ, ਇਹ ਸਾਰੇ ਉਦਮ ਇੱਕ ਮਾਇਆ ਦੀਆਂ ਫਾਈਆਂ ਦਾ ਮੂਲ ਹੈ। ਇਹ ਹੋਛੀਆਂ ਗੱਲਾਂ ਦੱਸਦੇ ਆ ਇਹਨੂੰ ਸਤਿਗੁਰੂ ਜੀ, ਬਿਨਾਂ ਨਾਮ ਤੋਂ ਹੋਰ ਹੋਰ ਗੱਲਾਂ ਕਰਨੀਆਂ। ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ, ਵੀ ਨਾਮ ਬਿਨਾਂ ਸਭ ਕੂੜ ਹੈ ਤੇ ਗੱਲਾਂ ਸਭ ਹੋਛੀਆਂ ਹਨ। ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ, ਨਾਨਕ ਦਾਸ ਸੱਚ ਕਰਨੀ ਸਾਰ। ਪਰਮਾਤਮਾ ਦਾ ਨਾਮ ਸਿਮਰਨਾ ਇਸ ਮਨੁੱਖਾ ਜਨਮ ਦੇ ਅੰਦਰ ਸਭ ਤੋਂ ਸ੍ਰੇਸ਼ਟ ਕਰਤੱਵ ਹੈ। ਆਖੋ ਸਤਨਾਮ। ਸਭ ਤੋਂ ਸ੍ਰੇਸ਼ਟ ਕਰਮ ਹੈ। ਨਾਨਕ ਦਾਸ ਸੱਚ ਕਰਨੀ ਸਾਰ, ਕਰਨੀ ਭਾਵ ਸ੍ਰੇਸ਼ਟ, ਸਭ ਤੋਂ ਉੱਤਮ ਕਰਤੱਵ। ਕਾਨੜਾ ਮਹੱਲਾ ਪੰਜਵਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਆ, ਤੇਰੋ ਜਨ ਹਰ ਜਸ ਸੁਨਤ ਅਮਾਹਿਓ ਰਹਾਉ।
ਤੇਰਾ ਸੇਵਕ ਤੇਰੀ ਸਿਫਤ ਸਲਾਹ ਸੁਣਦਿਆਂ ਉਮਾਹ ਵਿੱਚ ਆ ਵਸਦਾ ਹੈ, ਪ੍ਰਸੰਨ ਚਿੱਤ ਹੋ ਜਾਂਦਾ ਹੈ। ਭਾਵ ਤੇਰੋ ਜਨ ਹਰ ਜਸ ਸੁਨਤ ਉਮਾਹਿਓ, ਮਨੇ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖੋ ਆਹਿਓ। ਪ੍ਰਭੂ ਦੀ ਵਡਿਆਈ ਵੇਖ ਕੇ ਮੇਰੇ ਮਨ ਵਿੱਚ ਆਤਮਿਕ ਜੀਵਨ ਦਾ ਚਾਨਣ ਹੋ ਗਿਆ। ਜਦੋਂ ਮੈਂ ਪ੍ਰਮਾਤਮਾ ਦੀ ਵਡਿਆਈ ਵੇਖੀ, ਪ੍ਰਮਾਤਮਾ ਦੀ ਵਡਿਆਈ ਨੂੰ ਸਮਝਿਆ, ਫਿਰ ਇਹੋ ਜਿਹੀ ਬਿਰਤੀ ਹੋ ਗਈ, ਜਿੱਧਰ ਕਿੱਧਰ ਵੀ ਮੈਂ ਵੇਖਦਾ ਹਾਂ ਮੈਨੂੰ ਉਹ ਹਰ ਪਾਸੇ ਪ੍ਰਮਾਤਮਾ ਮੌਜੂਦ ਦਿਸਦਾ ਹੈ। ਸਭ ਤੇ ਪਰੈ ਪਰੈ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਪਰਮਾਤਮਾ ਸਭ ਜੀਵਾਂ ਤੋਂ ਵੱਡਾ ਹੈ, ਸਭ ਜੀਵਾਂ ਤੋਂ ਉੱਚਾ, ਡੂੰਘਾ ਸਮੁੰਦਰ ਹੈ, ਵੱਡੇ ਜਿਗਰੇ ਵਾਲਾ ਹੈ ਤੇ ਉਹਦੀ ਹਾਥ, ਉਹਦਾ ਉਰਲਾ ਪਰਲਾ ਬੰਨਾ ਲੱਭਣਾ ਬਹੁਤ ਮੁਸ਼ਕਲ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਓਤ ਪੋਤ ਕਹਿੰਦੇ ਆ ਉਣੇ ਹੋਏ ਵਿੱਚ, ਪੋਤ ਪਰੋਏ ਹੋਏ ਵਿੱਚ, ਜਿਵੇਂ ਤਾਣੇ ਵਿੱਚ ਪੇਟੇ ਵਿੱਚ ਧਾਗਾ ਮਿਲਿਆ ਹੁੰਦਾ ਹੈ, ਤਿਵੇਂ ਪ੍ਰਮਾਤਮਾ ਆਪਣੇ ਭਗਤਾਂ ਨੂੰ ਮਿਲਿਆ ਹੁੰਦਾ ਹੈ। ਤਾਣੇ ਪੇਟੇ ਵਾਂਗ ਉਹ ਇੱਕ ਹੈ। ਹਰ ਹਰ ਜਨ ਦੋਏ ਏਕ ਹੈ, ਬਿਬ ਵਿਚਾਰ ਕਛ ਨਾਹੀ। ਹਰੀ ਪ੍ਰਮਾਤਮਾ ਤੇ ਹਰੀ ਦਾ ਜਨ ਇੱਕ ਮਿੱਕ ਹਨ, ਕਾਦੇ ਵਾਂਗ? ਇੱਕ ਤਾਣੇ ਪੇਟੇ ਵਾਂਗ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਜ ਸਮਾਦ ਸਮਾਹਿਓ। ਇਸੇ ਤਰ੍ਹਾਂ ਸਤਿਗੁਰੂ ਦੀ ਕਿਰਪਾ ਨਾਲ ਜਿਹੜਾ ਮਨੁੱਖ ਪਰਮਾਤਮਾ ਜੀ ਦੇ ਗੁਣਾਂ ਨੂੰ ਗਾਉਂਦਾ ਹੈ ਜਾਂ ਗੁਣਾਂ ਨੂੰ ਗਾਉਂਦਾ ਰਹਿੰਦਾ ਹੈ, ਉਹ ਭਾਈ ਆਤਮਿਕ ਅਡੋਲਤਾ ਦੀ ਸਮਾਧੀ ਵਿੱਚ ਲੀਨ ਹੋ ਜਾਂਦਾ ਹੈ। ਕਾਨੜਾ ਮਹੱਲਾ ਪੰਜਵਾਂ। ਸੰਤਨ ਪੈ ਆਪ ਉਧਾਰਨ ਆਇਓ। ਇਸੇ ਤਰ੍ਹਾਂ ਜਗਤ ਦੇ ਜੀਵਾਂ ਨੂੰ ਵਿਕਾਰਾਂ ਤੋਂ ਬਚਾਉਣ ਲਈ ਪਰਮਾਤਮਾ ਆਪ ਸੰਤ ਜਨਾਂ ਦੇ ਹਿਰਦੇ ਵਿੱਚ ਆ ਵਸਦਾ ਹੈ। ਆਪ ਕਮਾਈ ਵਾਲੀਆਂ ਰੂਹਾਂ ਨੂੰ ਭੇਜਦਾ ਹੈ, ਜੋ ਉਪਦੇਸ਼ ਦੇ ਕੇ ਤੇ ਜਗਤ ਦੇ ਜੀਵਾਂ ਨੂੰ ਵਿਕਾਰਾਂ ਤੋਂ ਬਚਾਉਂਦੇ ਆ ਤੇ ਗੁਰੂ ਦੇ ਲੜ ਲਾਉਂਦੇ ਆ, ਉਹਨਾਂ ਨੂੰ ਸੰਤ ਜਨ ਕਿਹਾ ਜਾਂਦਾ। ਆਖੋ ਸਤਨਾਮ। ਜਿਹੜੇ ਆਪ ਜਪਦੇ ਆ ਤੇ ਹੋਰਨਾਂ ਨੂੰ ਜਪਾਉਂਦੇ ਆ ਤੇ ਜਗਤ ਦੇ ਜੀਵਾਂ ਨੂੰ ਪੈਦਾ ਕਰਕੇ ਭੇਜਦਾ ਹੈ। ਸੰਤਨ ਪੈ ਆਪ ਉਧਾਰਨ ਆਇਓ।
ਦਰਸ਼ਨ ਭੇਟਤ ਹੋਤ ਪੁਨੀਤਾ, ਹਰ ਹਰ ਮੰਤਰ ਦ੍ਰਿੜਾਇਓ। ਜੀਵ ਫਿਰ ਗੁਰੂ ਜੀ ਦਾ ਦਰਸ਼ਨ ਕਰਦਿਆਂ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਆ। ਗੁਰੂ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਪੱਕਾ ਕਰ ਦਿੰਦਾ ਹੈ। ਕਾਟੇ ਰੋਗ ਭਏ ਮਨ ਨਿਰਮਲ, ਹਰ ਹਰ ਔਖਦ ਖਾਇਓ। ਇਸੇ ਤਰ੍ਹਾਂ ਜਿਸ ਮਨੁੱਖ ਪਾਸੋਂ ਹਰੀ ਨਾਮ ਦੀ ਦਵਾਈ ਲੈ ਕੇ ਖਾਂਦੇ ਹਨ ਜਿਹੜੇ ਮਨੁੱਖ ਗੁਰੂ ਪਾਸੋਂ, ਉਹਨਾਂ ਦੇ ਸਾਰੇ ਰੋਗ ਕੱਟੇ ਜਾਂਦੇ ਹਨ, ਉਹਨਾਂ ਦੇ ਮਨ ਪਵਿੱਤਰ ਹੋ ਜਾਂਦੇ ਹਨ। ਸਭ ਤੋਂ ਵੱਡੇ ਜਿਹੜੇ ਰੋਗਾਂ ਦੀ ਗੱਲ ਕੀਤੀ ਗਈ ਆ ਨਾ ਗੁਰਬਾਣੀ ਦੇ ਅੰਦਰ, ਅਸਲੋਂ ਸਭ ਤੋਂ ਵੱਡੇ ਰੋਗ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਗੱਲ ਕੀਤੀ ਗਈ ਹੈ ਵੀ ਇਹ ਰੋਗ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੂਰ ਕਰ ਦਿੰਦੇ ਹਨ। ਅਸਥਿਤ ਭਏ ਬਸੇ ਸੁਖ ਥਾਨਾ, ਬਹੁਰ ਨਾ ਕਤਹੂੰ ਧਾਇਓ। ਇਸੇ ਇਸ ਕਰਕੇ ਫਿਰ ਗੁਰੂ ਪਾਸੋਂ ਨਾਮ ਦਵਾਈ ਲੈ ਕੇ ਖਾਣ ਵਾਲੇ ਮਨੁੱਖ ਅਡੋਲ ਚਿੱਤ ਹੋ ਜਾਂਦੇ ਹਨ, ਆਤਮਿਕ ਆਨੰਦ ਵਿੱਚ ਟਿਕ ਜਾਂਦੇ ਆ ਤੇ ਇਸ ਆਨੰਦ ਨੂੰ ਛੱਡ ਕੇ ਉਹ ਮੁੜ ਹੋਰ ਕਿਸੇ ਪਾਸੇ ਭਟਕਦੇ ਨਹੀਂ, ਉਹਨਾਂ ਦੀ ਭਟਕਣਾ ਖਤਮ ਹੋ ਜਾਂਦੀ ਹੈ। ਜੇ ਭਟਕਣਾ ਲੱਗੀ ਹੈ ਤਾਂ ਅਜੇ ਜੁੜੇ ਹੀ ਨਹੀਂ, ਜੇ ਜੁੜ ਗਿਆ ਤਾਂ ਭਟਕਣਾ ਹੋ ਹੀ ਨਹੀਂ ਸਕਦੀ। ਆਖੋ ਸਤਨਾਮ। ਸੰਤ ਪ੍ਰਸਾਦ ਤਰੇ ਕੁਲ ਲੋਗਾ, ਨਾਨਕ ਲਿਪਤ ਨਾ ਮਾਇਓ। ਇਸ ਤਰ੍ਹਾਂ ਭਾਈ ਸਤਿਗੁਰੂ ਦੀ ਕਿਰਪਾ ਨਾਲ ਨਾਮ ਰੂਪੀ ਦਵਾਈ ਖਾ ਕੇ ਉਹ ਨਿਰੇ ਆਪ ਹੀ ਨਹੀਂ ਤਰਦੇ, ਉਹਨਾਂ ਦੀ ਕੁਲ ਦੇ ਲੋਕ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ ਤੇ ਉਹਨਾਂ ਉੱਤੇ ਵੀ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ, ਸਭ ਪਰਾਈ ਤਾਤ ਵਿਸਰ ਜਾਂਦੀ ਹੈ। ਜਿਸ ਤਰ੍ਹਾਂ ਅਗਲੇ ਸ਼ਬਦ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਆ, ਕਾਨੜਾ ਮਹੱਲਾ ਪੰਜਵਾਂ। ਇਹ ਵੀ ਕਾਨੜਾ ਰਾਗ ਦੇ ਵਿੱਚ ਸ਼ਬਦ ਚੱਲ ਰਹੇ ਆ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਜਦੋਂ ਮਨੁੱਖ ਸ਼ਬਦ ਨਾਲ ਜੁੜ ਜਾਂਦਾ ਹੈ ਫਿਰ ਕੀ ਹੁੰਦਾ ਹੈ, ਤਦੋਂ ਦੂਜਿਆਂ ਦਾ ਸੁੱਖ ਵੇਖ ਕੇ ਅੰਦਰ ਅੰਦਰ ਸੜਨ ਦੀ ਆਦਤ ਭੁੱਲ ਜਾਂਦੀ ਹੈ। ਇਹਨੂੰ ਤਾਤ ਪਰਾਈ ਕਹਿੰਦੇ ਆ। ਬਿਸਰ ਗਈ ਸਭ ਤਾਤ ਪਰਾਈ।
ਜਬ ਤੇ ਸਾਧ ਸੰਗਤ ਮੋਹਿ ਪਾਈ। ਵਿਸਰ ਗਈ ਤਾਤ ਪਰਾਈ, ਭਾਵ ਤਾਤ ਕਹਿੰਦੇ ਆ ਈਰਖਾ ਨੂੰ, ਸਾੜੇ ਨੂੰ। ਤਾਤ ਪਰਾਈ ਭਾਵ ਦੂਜਿਆਂ ਦਾ ਸੁੱਖ ਵੇਖ ਕੇ ਅੰਦਰ ਸੜਨ ਪੈਦਾ ਹੋ ਜਾਣੀ, ਫਿਰ ਅੰਦਰ ਸ਼ਬਦ ਦਾ ਪ੍ਰਕਾਸ਼ ਨਹੀਂ ਹੋਇਆ ਜੀ, ਸਹਿਨ ਸ਼ਕਤੀ ਹੈ ਨਹੀਂ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਕਦੋਂ ਖਤਮ ਹੋਈ? ਜਬ ਤੇ ਸਾਧ ਸੰਗਤ ਮੋਹਿ ਪਾਈ। ਜਦੋਂ ਮੈਂ ਗੁਰੂ ਜੀ ਦੀ ਸੰਗਤ ਪ੍ਰਾਪਤ ਕੀਤੀ, ਫਿਰ ਮੇਰੇ ਅੰਦਰ ਕੀ ਹੋਇਆ? ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣ ਆਈ। ਫਿਰ ਇਹੋ ਜਿਹੀ ਬਿਰਤੀ ਬਣ ਗਈ, ਨਾ ਕੋਈ ਬੈਰੀ ਦਿਸਦਾ, ਨਾ ਕੋਈ ਓਪਰਾ ਦਿਸਦਾ, ਫਿਰ ਸਭਨਾਂ ਨਾਲ ਪ੍ਰੇਮ ਬਣਿਆ ਰਹਿੰਦਾ ਹੈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸਮੱਤ ਸਾਧੂ ਤੇ ਪਾਈ। ਇਹ ਸਮੱਤ ਮੈਨੂੰ ਗੁਰੂ ਜੀ ਤੋਂ ਮਿਲੀ। ਫਿਰ ਜੋ ਕੁਝ ਪਰਮਾਤਮਾ ਕਰਦਾ ਹੈ, ਜੋ ਪ੍ਰਭ ਕੀਨੋ, ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸਮੱਤ ਸਾਧੂ ਤੇ ਪਾਈ। ਸਭ ਜੀਵਾਂ ਲਈ ਭਲਾ ਹੀ ਮੰਨਦਾ ਹਾਂ। ਇਹ ਚੰਗੀ ਅਕਲ ਮੈਂ ਕਿੱਥੋਂ ਸਿੱਖੀ? ਮੈਂ ਆਪਣੇ ਗੁਰੂ ਜੀ ਤੋਂ ਸਿੱਖੀ। ਸਹਿਨਸ਼ੀਲਤਾ ਤੇ ਇਹ ਸਾਰਾ ਕੁਝ ਫਿਰ ਮੈਂ ਗੁਰੂ ਜੀ ਤੋਂ ਪ੍ਰਾਪਤ ਕੀਤਾ। ਸਭ ਮੈਂ ਰਬ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ। ਇਸੇ ਤਰ੍ਹਾਂ ਜਦੋਂ ਸਾਧ ਸੰਗਤ ਮਿਲੀ ਤੇ ਮੈਨੂੰ ਇਉਂ ਦੱਸਦਾ ਹੈ ਕਿ ਇੱਕ ਪਰਮਾਤਮਾ ਹੀ ਸਭ ਵਿੱਚ ਮੌਜੂਦ ਹੈ, ਤਾਈਏ ਮੈਂ ਸਭ ਸਭ ਨੂੰ ਵੇਖ ਵੇਖ ਕੇ ਸੜਦਾ ਨਹੀਂ, ਮੈਂ ਸਭ ਨੂੰ ਵੇਖ ਵੇਖ ਕੇ ਖੁਸ਼ ਹੁੰਦਾ ਹਾਂ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਰਹਿਮਤਾਂ ਵਰਤਾ ਰਹੇ ਸਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।